ਹੈਲੋ ਜੀ, welcome to back Ghar di canteen. ਤੇ ਅੱਜ ਅਸੀਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਤੇ ਹੈਲਦੀ ਹਾਈ ਪ੍ਰੋਟੀਨ ਸੋਇਆ ਟਿੱਕਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਦੇਰ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਸੋਇਆ ਟਿੱਕਾ ਮਸਾਲਾ ਬਣਾਉਣ ਵਾਸਤੇ ਆਪਾਂ ਇੱਕ ਕੌਲੀ ਸੋਇਆ ਨਿਊਟਰੀ ਲਵਾਂਗੇ। ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਇਹਨੂੰ ਵੱਧ ਘੱਟ ਕਰ ਸਕਦੇ ਹੋ। ਇਹਨੂੰ ਅਸੀਂ ਇੱਕ ਵੱਡੇ ਡੂੰਘੇ ਵਿੱਚ ਕੱਢਾਂਗੇ ਤੇ ਇਸ ਦੇ ਨਾਲ ਹੀ ਇਹਦੇ ਵਿੱਚ ਆਪਾਂ ਗਰਮ ਪਾਣੀ ਪਾ ਦਾਂਗੇ। ਨਾਲ ਹੀ ਪਾਵਾਂਗੇ ਜੀ ਅੱਧਾ ਚਮਚ ਨਮਕ, ਕਿਉਂਕਿ ਸੋਇਆ ਨਿਊਟਰੀ ਥੋੜੀ ਫਿੱਕੀ ਜਿਹੀ ਲੱਗਦੀ ਹੈ, ਨਮਕ ਪਾਉਣ ਨਾਲ ਇਹ ਥੋੜੀ ਨਮਕੀਨ ਹੋ ਜਾਏਗੀ। ਤੇ 15 ਕੁ ਮਿੰਟ ਅਸੀਂ ਇਹਨੂੰ ਇਸੇ ਤਰ੍ਹਾਂ ਭਿਉਂ ਕੇ ਰੱਖ ਲਵਾਂਗੇ। 10 ਤੋਂ 15 ਮਿੰਟ ਤੱਕ ਅਸੀਂ ਇਹ ਸੋਇਆ ਨਿਊਟਰੀ ਨੂੰ ਰੱਖਾਂਗੇ ਤਾਂ ਕਿ ਇਹ ਥੋੜੀ ਜਿਹੀ ਫੁੱਲ ਕੇ ਸੌਫਟ ਹੋ ਜਾਏ, ਤੇ ਉਨੀ ਦੇਰ ਤੱਕ ਅਸੀਂ ਦੂਜੀ ਤਿਆਰੀ ਕਰ ਲੈਂਦੇ ਹਾਂ। ਸੋਇਆ ਟਿੱਕਾ ਮਸਾਲਾ ਵਾਸਤੇ ਅਸੀਂ ਮੈਰੀਨੇਸ਼ਨ ਬਣਾ ਕੇ ਤਿਆਰ ਕਰਾਂਗੇ। ਇਹਦੇ ਵਾਸਤੇ ਅਸੀਂ ਅੱਧੀ ਕੌਲੀ ਦਹੀਂ ਦੀ ਲਈ ਹੈ ਜੀ, ਤੇ ਇਹਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾ ਦਾਂਗੇ ਜੀ। ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਦੇਗੀ ਮਿਰਚ, ਇੱਕ ਚੁਟਕੀ ਅਸੀਂ ਅਜਵਾਇਣ ਪਾਵਾਂਗੇ। ਅਜਵਾਇਣ ਬਿਲਕੁਲ ਆਪਸ਼ਨਲ ਹੈ, ਤੁਸੀਂ ਚਾਹੋ ਤੇ ਪਾ ਸਕਦੇ ਹੋ, ਨਹੀਂ ਤੇ ਇਸ ਤੋਂ ਬਿਨਾਂ ਵੀ ਇਹਨੂੰ ਬਣਾ ਸਕਦੇ ਹੋ। ਚਮਚੇ ਦਾ ਚੌਥਾ ਹਿੱਸਾ ਕੁੱਟੀ ਹੋਈ ਤਾਜ਼ੀ ਕਾਲੀ ਮਿਰਚ, ਅੱਧਾ ਚਮਚਾ ਚਾਟ ਮਸਾਲਾ ਤਾਂ ਕਿ ਸੋਇਆ ਟਿੱਕਾ ਦੇ ਵਿੱਚ ਥੋੜਾ ਜਿਹਾ ਚਟਪਟਾ ਟੇਸਟ ਆਵੇ। ਇੱਕ ਚਮਚਾ ਸੁੱਕੀ ਮੇਥੀ, ਇਹਨੂੰ ਅਸੀਂ ਤਵੇ ਤੇ ਰੋਸਟ ਕਰ ਲਿਆ ਜੀ, ਬਹੁਤ ਹੀ ਟੇਸਟੀ ਫਲੇਵਰ ਆਉਂਦਾ ਹੈ। ਤੇ ਇਹਦੇ ਨਾਲ ਹੀ ਅਸੀਂ ਇਹਦੇ ਵਿੱਚ 2 ਚਮਚ ਭੁੰਨੇ ਹੋਏ ਵੇਸਣ ਦੇ ਪਾ ਦਾਂਗੇ। ਇਹਦੇ ਵਿੱਚ ਵੇਸਣ ਨੂੰ ਆਪਾਂ ਨਾਰਮਲ ਹਲਕਾ ਜਿਹਾ ਡਰਾਈ ਰੋਸਟ ਕੀਤਾ ਹੈ ਤਾਂ ਕਿ ਇਹਦੇ ਵਿੱਚ ਕੱਚਾਪਨ ਨਾ ਆਵੇ ਵੇਸਣ ਦਾ। ਇਹਨਾਂ ਚੀਜ਼ਾਂ ਨੂੰ ਅਸੀਂ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਪਾ ਦਾਂਗੇ ਜੀ ਨਮਕ, ਅੱਧਾ ਹੀ ਚਮਚ ਅਸੀਂ ਲਸਣ ਅਦਰਕ ਦਾ ਪੇਸਟ ਪਾਉਂਦੇ ਆ। ਤੁਸੀਂ ਚਾਹੋ ਤੇ ਇਹਨੂੰ ਕੁੱਟ ਕੇ ਵੀ ਪਾ ਸਕਦੇ ਹੋ, ਪਰ ਆਪਾਂ ਇਹਦੀ ਪੇਸਟ ਪਾ ਰਹੇ ਹਾਂ। ਕਰਕੇ ਚੰਗੀ ਤਰ੍ਹਾਂ ਮਿਕਸ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਸਮੋਕੀ ਫਲੇਵਰ ਲਿਆਉਣ ਲਈ, ਕਿਉਂਕਿ ਜੋ ਵੀ ਆਪਾਂ ਟਿੱਕਾ ਮਸਾਲਾ ਬਣਾਉਂਦੇ ਨੇ ਉਹਦੇ ਵਿੱਚ ਸਮੋਕੀ ਫਲੇਵਰ ਲਿਆਉਣ ਲਈ ਇਹਦੇ ਵਿੱਚ ਅਸੀਂ ਪਾਵਾਂਗੇ ਜੀ 2 ਚਮਚੇ ਗਰਮ ਸਰੋਂ ਦਾ ਤੇਲ, ਜਿਹਦੇ ਨਾਲ ਕਿ ਇਹਦਾ ਟੇਸਟ ਬਹੁਤ ਹੀ ਸਮੋਕੀ ਆਉਂਦਾ ਹੈ ਤੇ ਸੋਇਆ ਟਿੱਕਾ ਖਾਣ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਤੜਕਾ ਪੈਨ ਦੇ ਵਿੱਚ ਅਸੀਂ 2 ਚਮਚ ਪਾ ਦਾਂਗੇ ਜੀ ਸਰੋਂ ਦਾ ਤੇਲ। ਇਹਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰਕੇ ਫਿਰ ਅਸੀਂ ਇਹਨੂੰ ਮੈਰੀਨੇਸ਼ਨ ਵਿੱਚ ਪਾਵਾਂਗੇ। ਤੇਲ ਆਪਣਾ ਕਾਫੀ ਗਰਮ ਹੋ ਗਿਆ ਹੈ, ਹੁਣ ਅਸੀਂ ਗੈਸ ਬੰਦ ਕਰ ਦਾਂਗੇ। ਤੇਲ ਨੂੰ ਅਸੀਂ ਮੈਰੀਨੇਸ਼ਨ ਵਿੱਚ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਕਰ ਦਾਂਗੇ ਜੀ ਮਿਕਸ।
ਹੁਣ ਅਸੀਂ ਆਪਣੀ ਸੋਇਆ ਚੰਕਸ ਨੂੰ ਚੈੱਕ ਕਰਦੇ ਹਾਂ। 15 ਤੋਂ 20 ਮਿੰਟ ਹੋ ਗਏ ਨੇ। ਦੇਖੋ ਜੀ, ਸਾਡੀ ਸੋਇਆ ਚੰਕਸ ਕਾਫੀ ਸੌਫਟ ਹੋ ਗਈ ਹੈ ਤੇ ਇਹ ਕਾਫੀ ਫੁੱਲ ਵੀ ਗਈ ਹੈ। ਹੁਣ ਇਹਦਾ ਅਸੀਂ ਸਾਰਾ ਪਾਣੀ ਕੱਢ ਕੇ ਫਿਰ ਅਸੀਂ ਇਹਨੂੰ ਮੈਰੀਨੇਸ਼ਨ ਕਰਕੇ ਤਿਆਰ ਕਰਾਂਗੇ। ਸੋਇਆ ਚੰਕਸ ਨੂੰ ਅਸੀਂ ਇੱਕ ਵੱਡੀ ਕੜਾਈ ਵਿੱਚ ਕੱਢ ਦਾਂਗੇ। ਜੇਕਰ ਕੋਈ ਤੁਹਾਡੇ ਕੋਲ ਵੱਡਾ ਬਾਉਲ ਹੋਵੇ ਤਾਂ ਉਹਦੇ ਵਿੱਚ ਵੀ ਤੁਸੀਂ ਕੱਢ ਸਕਦੇ ਹੋ। ਇਹਦੇ ਨਾਲ ਹੀ ਆਪਾਂ ਤਿਆਰ ਕੀਤੀ ਹੋਈ ਮੈਰੀਨੇਸ਼ਨ ਉਹ ਵੀ ਪਾ ਦਾਂਗੇ। ਇਹਦੇ ਨਾਲ ਹੀ ਅਸੀਂ ਇਹਦੇ ਵਿੱਚ ਕੁਝ ਸਬਜ਼ੀਆਂ ਪਾਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਇੱਕ ਪਿਆਜ਼ ਲਿਆ ਹੈ, ਇਹਨੂੰ ਇਸ ਤਰ੍ਹਾਂ ਆਪਾਂ ਵੱਡੇ ਪੀਸਾਂ ਵਿੱਚ ਕੱਟ ਲਿਆ, ਇੱਕ ਸ਼ਿਮਲਾ ਮਿਰਚ ਤੇ ਨਾਲ ਹੀ ਇੱਕ ਟਮਾਟਰ, ਉਹਦੇ ਆਪਾਂ ਬੀ ਕੱਢ ਲਏ ਨੇ, ਇਸ ਤਰ੍ਹਾਂ ਉਹਨੂੰ ਕੱਟ ਕੇ ਤਿਆਰ ਕੀਤਾ ਹੈ। ਇਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਐਡ ਕਰ ਦਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਸਮੋਕੀ ਫਲੇਵਰ ਲਿਆਉਣ ਵਾਸਤੇ ਇਸ ਤਰ੍ਹਾਂ ਅਸੀਂ ਇੱਕ ਕੌਲੀ ਰੱਖੀ ਹੈ। ਇਹਦੇ ਨਾਲ ਹੀ ਅਸੀਂ ਦਾਲਚੀਨੀ ਦਾ ਟੁਕੜਾ, ਉਹਨੂੰ ਅਸੀਂ ਗੈਸ ਤੇ ਗਰਮ ਕਰ ਲਿਆ ਹੈ ਤੇ ਅੱਧਾ ਚਮਚ ਅਸੀਂ ਦੇਸੀ ਘਿਓ ਦਾ ਪਾ ਦਾਂਗੇ। ਇਹਨੂੰ ਅਸੀਂ ਢੱਕ ਦਾਂਗੇ ਤਾਂ ਕਿ ਇਹਦੇ ਵਿੱਚ ਥੋੜਾ ਜਿਹਾ ਸਮੋਕੀ ਫਲੇਵਰ ਆ ਜਾਵੇ। Soya tikka masala ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਵੇ। 10 ਤੋਂ 15 ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਰੱਖਿਆ ਹੈ ਤੇ ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ। ਦੇਖੋ ਜੀ, ਕਿੰਨਾ ਵਧੀਆ ਇਹਦਾ ਸਮੋਕੀ ਫਲੇਵਰ ਆ ਗਿਆ। ਹੁਣ ਅਸੀਂ ਇਹਨੂੰ ਫਰਾਈ ਕਰਕੇ ਤਿਆਰ ਕਰਾਂਗੇ। ਗ੍ਰੇਵੀ ਵਾਸਤੇ ਇੱਕ ਅਸੀਂ ਲਸਣ ਦੀ ਗੱਠੀ ਤੇ ਥੋੜਾ ਜਿਹਾ ਅਸੀਂ ਅਦਰਕ ਲਿਆ, ਇਹਨੂੰ ਅਸੀਂ ਇਸ ਤਰ੍ਹਾਂ ਕੱਟ ਕੇ ਤਿਆਰ ਕੀਤਾ ਤੇ ਹੁਣ ਅਸੀਂ ਇਹਨੂੰ ਚੋਪਰ ਵਿੱਚ ਪੀਸ ਲਵਾਂਗੇ। ਤੁਸੀਂ ਚਾਹੋ ਤੇ ਇਹਨੂੰ ਮਿਕਸੀ ਵਿੱਚ ਵੀ ਇਹਦੀ ਪੇਸਟ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਆਪਾਂ ਇਹਨੂੰ ਚੋਪਰ ਵਿੱਚ ਹੀ ਪੀਸ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਦਰਦਰਾ ਜਿਹਾ ਪੀਸ ਕੇ ਤਿਆਰ ਕੀਤਾ ਹੈ। ਇਸੇ ਤਰ੍ਹਾਂ ਅਸੀਂ ਪਿਆਜ਼ ਤੇ ਟਮਾਟਰ ਨੂੰ ਵੀ ਪੀਸ ਕੇ ਤਿਆਰ ਕਰਾਂਗੇ। ਚੌਪਰ ਵਿੱਚ ਅਸੀਂ ਇਸੇ ਤਰ੍ਹਾਂ ਇੱਕ ਪਿਆਜ਼ ਲਿਆ ਏ, ਪਿਆਜ਼ ਵੱਡੇ ਸਾਈਜ਼ ਦਾ ਹੈ, ਉਹਨੂੰ ਅਸੀਂ ਲਿਆਏ, ਜੇ ਦੋ ਮੀਡੀਅਮ ਸਾਈਜ਼ ਦੇ ਦੋ ਪਿਆਜ਼ ਵੀ ਲੈ ਸਕਦੇ ਹੋ, ਉਹਨੂੰ ਵੀ ਅਸੀਂ ਬਰੀਕ ਬਰੀਕ ਚੌਪ ਕਰਕੇ ਤਿਆਰ ਕਰਾਂਗੇ। ਪਿਆਜ਼ ਵੀ ਆਪਣਾ ਤਿਆਰ ਹੈ ਤੇ ਇਸੇ ਚੌਪਰ ਵਿੱਚ ਅਸੀਂ ਦੋ ਟਮਾਟਰ ਤੇ ਦੋ ਹਰੀਆਂ ਮਿਰਚਾਂ ਨੂੰ ਵੀ ਚੌਪ ਕਰਕੇ ਤਿਆਰ ਕਰ ਲਾਂਗੇ। ਉਸੇ ਕੜਾਈ ਦੇ ਵਿੱਚ ਹੀ ਆਪਾਂ Soya tikka masala ਨੂੰ ਥੋੜੀ ਦੇਰ ਵਾਸਤੇ ਪਕਾ ਲਵਾਂਗੇ। ਓਨੀ ਦੇਰ ਅਸੀਂ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਥੋੜਾ ਜਿਹਾ ਡਰਾਈ ਨਹੀਂ ਹੋ ਜਾਂਦਾ। ਤੁਸੀਂ ਚਾਹੋ ਤੇ ਇਹਨੂੰ ਪਕਾਉਂਦੇ ਸਮੇਂ ਥੋੜਾ ਜਿਹਾ ਤੇਲ ਪਾ ਕੇ ਫਿਰ ਪਕਾ ਸਕਦੇ ਹੋ। ਆਪਾਂ ਇਹਨੂੰ ਬਿਨਾਂ ਹੀ ਤੇਲ ਤੋਂ ਪਕਾ ਰਹੇ ਹਾਂ ਕਿਉਂਕਿ ਅਸੀਂ ਮੈਰੀਨੇਸ਼ਨ ਵਿੱਚ ਸਰੋਂ ਦੇ 2 ਚਮਚੇ ਤੇਲ ਦੇ ਪਾਏ ਨੇ। ਉਸੇ ਤੇਲ ਦੇ ਨਾਲ ਹੀ ਅਸੀਂ ਇਹਨੂੰ ਪਕਾ ਕੇ ਤਿਆਰ ਕਰਾਂਗੇ। ਵਿੱਚ ਵਿੱਚ ਆਪਾਂ ਇਹਨੂੰ ਹਿਲਾਵਾਂਗੇ ਵੀ ਤੇ ਜਦੋਂ ਚੰਗੀ ਤਰ੍ਹਾਂ ਇਹ ਸੁੱਕ ਜਾਣਗੇ, ਡਰਾਈ ਹੋ ਜਾਣਗੇ, ਫਿਰ ਆਪਾਂ ਇਹਨੂੰ ਦੇਖਦੇ ਹਾਂ। ਸੋਇਆ ਨਿਊਟਰੀ ਨੂੰ ਅਸੀਂ ਇਸ ਤਰ੍ਹਾਂ 5-7 ਮਿੰਟ ਆਪਾਂ ਲੋ ਫਲੇਮ ਦੇ ਉੱਤੇ ਪਕਾ ਲਿਆ। ਹੁਣ ਇਹ ਬਿਲਕੁਲ ਤਿਆਰ ਹੈ ਤੇ ਹੁਣ ਅਸੀਂ ਇਹਦੀ Soya tikka masala ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇ ਸਬਜ਼ੀ ਵਾਸਤੇ ਆਪਾਂ ਗ੍ਰੇਵੀ ਬਣਾਉਣੇ ਆ, ਇਹਨੂੰ ਅਸੀਂ ਸਾਈਡ ਤੇ ਰੱਖਦੇ ਹਾਂ।
ਤੇ ਗੈਸ ਦੇ ਉੱਪਰ ਆਪਾਂ ਕੜਾਈ ਰੱਖੀ ਹੈ, ਇਹਦੇ ਵਿੱਚ ਅਸੀਂ 2 ਚਮਚੇ ਸਰੋਂ ਦਾ ਤੇਲ ਪਾਵਾਂਗੇ। ਤੁਸੀਂ ਚਾਹੋ ਤੇ ਇਹਨੂੰ ਬਟਰ ਵਿੱਚ ਜਾਂ ਘਿਓ ਵਿੱਚ ਵੀ ਬਣਾ ਸਕਦੇ ਹੋ। ਆਪਾਂ ਇਹਨੂੰ ਸਰੋਂ ਦੇ ਤੇਲ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਤੇਲ ਗਰਮ ਹੋ ਗਿਆ ਤੇ ਸਭ ਤੋਂ ਪਹਿਲਾਂ ਅਸੀਂ ਤੇਲ ਵਿੱਚ ਇੱਕ ਤੇਜ਼ ਪੱਤਾ ਪਾ ਦਾਂਗੇ। ਇਸ ਦੇ ਨਾਲ ਹੀ ਅਸੀਂ ਇੱਕ ਚੁਟਕੀ ਹਿੰਗ ਪਾ ਦਾਂਗੇ, ਅੱਧਾ ਚਮਚਾ ਅਸੀਂ ਜੀਰਾ ਪਾ ਦਾਂਗੇ। ਇਹਨਾਂ ਮਸਾਲਿਆਂ ਨੂੰ ਅਸੀਂ ਲੋ ਫਲੇਮ ਤੇ ਭੁੰਨ ਕੇ ਤਿਆਰ ਕਰਾਂਗੇ। ਮਸਾਲੇ ਆਪਣੇ ਭੁੱਜ ਕੇ ਤਿਆਰ ਨੇ। ਹੁਣ ਅਸੀਂ ਇਹਦੇ ਵਿੱਚ ਲਸਣ ਤੇ ਅਦਰਕ, ਇਹਨਾਂ ਨੂੰ ਆਪਾਂ ਇਕੱਠਾ ਹੀ ਪੀਸ ਕੇ ਤਿਆਰ ਕੀਤਾ ਹੈ, ਉਹ ਪਾਵਾਂਗੇ। ਲਸਣ ਤੇ ਅਦਰਕ ਨੂੰ ਚੰਗੀ ਤਰ੍ਹਾਂ ਪਕਾ ਕੇ ਫਿਰ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਲਸਣ ਤੇ ਅਦਰਕ ਚੰਗੀ ਤਰ੍ਹਾਂ ਭੁੱਜ ਗਿਆ, ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਟਮਾਟਰ ਤੇ ਹਰੀਆਂ ਮਿਰਚਾਂ ਪਾ ਦਾਂਗੇ। ਇਹਦੇ ਵਿੱਚ ਮਿਰਚ ਦੀ ਮਾਤਰਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ। ਤੇ ਟਮਾਟਰ ਦੇ ਨਾਲ ਹੀ ਅਸੀਂ ਮਸਾਲੇ ਪਾ ਕੇ ਇਹਨੂੰ ਮਸਾਲੇ ਨੂੰ ਪਕਾ ਕੇ ਅਸੀਂ ਤਿਆਰ ਕਰਾਂਗੇ। ਅੱਧਾ ਚਮਚ ਅਸੀਂ ਧਨੀਆ ਪਾਊਡਰ ਪਾਤਾ ਜੀ, ਚਮਚੇ ਦਾ ਚੌਥਾ ਹਿੱਸਾ ਹਲਦੀ, ਅੱਧਾ ਚਮਚਾ ਦੇਗੀ ਮਿਰਚ, ਅੱਧਾ ਚਮਚਾ ਨਮਕ। ਇਹਨਾਂ ਸਾਰਿਆਂ ਮਸਾਲਿਆਂ ਨੂੰ ਅਸੀਂ ਟਮਾਟਰ ਦੇ ਨਾਲ ਚੰਗੀ ਤਰ੍ਹਾਂ ਪਕਾ ਲਵਾਂਗੇ। ਜਿੰਨਾ ਚਿਰ ਮਸਾਲਾ ਤੇਲ ਨਹੀਂ ਛੱਡਦਾ, ਉਨੀ ਦੇਰ ਅਸੀਂ ਇਹਨੂੰ ਪਕਾਵਾਂਗੇ। ਢੱਕ ਕੇ 5-7 ਮਿੰਟ ਅਸੀਂ ਮਸਾਲੇ ਨੂੰ ਪਕਾਉਨੇ ਆ ਤੇ ਫਿਰ ਅਸੀਂ ਇਹਨੂੰ ਚੈੱਕ ਕਰਾਂਗੇ। 4-5 ਮਿੰਟ ਹੋ ਗਏ ਨੇ ਜੀ, ਅਸੀਂ ਮਸਾਲੇ ਨੂੰ ਪਕਾ ਰਹੇ ਹਾਂ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਮਸਾਲੇ ਨੂੰ। ਦੇਖੋ ਜੀ, ਮਸਾਲਾ ਬਣ ਕੇ ਬਿਲਕੁਲ ਤਿਆਰ ਹੈ, ਮਸਾਲੇ ਨੇ ਤੇਲ ਛੱਡਤਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਇਹਦੇ ਵਿੱਚ ਅਸੀਂ ਗਰਮ ਪਾਣੀ ਪਾਵਾਂਗੇ। ਮੈਂ ਇਹਦੇ ਵਿੱਚ 1.5 ਕੌਲੀ ਦੇ ਕਰੀਬ ਪਾਣੀ ਪਾ ਰਹੀ ਹਾਂ ਤੇ ਤੁਸੀਂ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਇਹਨੂੰ ਗ੍ਰੇਵੀ ਨੂੰ ਬਣਾ ਸਕਦੇ ਹੋ, ਕਿਉਂਕਿ ਮੈਂ soya tikka masala ਦੀ ਸਬਜ਼ੀ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਐਜ਼ ਏ ਸਨੈਕ ਇਹਨੂੰ ਇਸ ਤਰ੍ਹਾਂ ਹੀ ਪਕਾ ਕੇ ਕਿਸੇ ਵੀ ਚਟਨੀ ਦੇ ਨਾਲ ਖਾ ਸਕਦੇ ਹੋ। ਤੇ ਇਹਦੇ ਨਾਲ ਹੀ ਅਸੀਂ ਇਹਦੇ ਵਿੱਚ ਸੋਇਆ ਨਿਊਟਰੀ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। 4-5 ਮਿੰਟ ਅਸੀਂ ਇਹਨੂੰ ਪਕਾ ਲਵਾਂਗੇ। ਸਾਰੇ ਮਸਾਲਿਆਂ ਦਾ ਫਲੇਵਰ ਸੋਇਆ ਨਿਊਟਰੀ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਹੁਣ ਅਸੀਂ ਢੱਕ ਕੇ ਇਹਨੂੰ ਪਕਾਉਂਦੇ ਹਾਂ। 7-8 ਮਿੰਟ ਹੋ ਗਏ ਨੇ ਜੀ, ਆਪਾਂ soya tikka masala ਨੂੰ ਪਕਾ ਰਹੇ ਹਾਂ। ਦੇਖੋ ਜੀ, ਕਿੰਨਾ ਵਧੀਆ ਆਪਣੇ soya tikka masala ਬਣ ਕੇ ਤਿਆਰ ਹੋਇਆ ਹੈ। ਖੁਸ਼ਬੂ ਬਹੁਤ ਹੀ ਪਿਆਰੀ ਆਉਣ ਲੱਗ ਗਈ ਹੈ। ਹਾਈ ਪ੍ਰੋਟੀਨ ਤੇ ਬਹੁਤ ਹੀ ਹੈਲਥੀ ਆਪਣਾ soya tikka masala ਬਿਲਕੁਲ ਤਿਆਰ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਹਰੀ ਮਿਰਚ ਤੇ ਇੱਕ ਲਾਲ ਮਿਰਚ, ਇਹਨੂੰ ਅਸੀਂ ਇਸ ਤਰ੍ਹਾਂ ਦੋ ਟੁਕੜਿਆਂ ਵਿੱਚ ਕੱਟ ਲਿਆ ਹੈ, ਉਹ ਪਾ ਦਾਂਗੇ ਜੀ। ਇੱਕ ਚਮਚਾ ਸੁੱਕੀ ਮੇਥੀ, ਇਹਨੂੰ ਅਸੀਂ ਤਵੇ ਤੇ ਰੋਸਟ ਕੀਤਾ ਹੈ, ਉਹ ਪਾਵਾਂਗੇ। ਤੇ ਇਸ ਦੇ ਨਾਲ ਹੀ ਅੱਧਾ ਚਮਚਾ ਪਾਵਾਂਗੇ ਜੀ ਗਰਮ ਮਸਾਲੇ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰਕੇ ਤੇ ਹੁਣ ਪਾਉਂਦੇ ਆ ਜੀ ਕੱਟਿਆ ਹੋਇਆ ਫਰੈਸ਼ ਧਨੀਆ ਤੇ ਗਰਮਾ ਗਰਮ soya tikka masala ਨੂੰ ਕਰਦੇ ਆ ਜੀ ਸਰਵ।
2 ਮਿੰਟ ਅਸੀਂ ਇਹਨੂੰ ਇਸ ਤਰ੍ਹਾਂ ਹੀ ਬਿਲਕੁਲ ਲੋ ਫਲੇਮ ਤੇ ਹਲਕਾ ਜਿਹਾ ਸੇਕ ਲਵਾ ਲੈਂਦੇ ਆ। ਹੁਣ ਅਸੀਂ ਗੈਸ ਬੰਦ ਕਰਦੇ ਆ ਤੇ ਫਿਰ ਕਰਦੇ ਆ ਆਪਣੀ ਸਬਜ਼ੀ ਨੂੰ ਸਰਵ। Soya tikka masala ਨੂੰ ਅਸੀਂ ਸਰਵਿੰਗ ਬਾਉਲ ਵਿੱਚ ਕੱਢਾਂਗੇ। Soya tikka masala ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਜੇ ਤੁਸੀਂ ਇਹਨੂੰ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾਇਓ। ਤੁਸੀਂ ਇਹਨੂੰ ਪਰੌਂਠਿਆਂ ਨਾਲ, ਫੁਲਕਿਆਂ ਨਾਲ ਜਾਂ ਚਾਵਲਾਂ ਨਾਲ ਵੀ ਖਾ ਸਕਦੇ ਹੋ। ਘਰ ਵਿੱਚ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੇ ਹੁਣ ਅਸੀਂ ਇਹਦਾ ਟੇਸਟ ਹੋਰ ਵਧਾਉਂਦੇ ਆ, ਥੋੜਾ ਜਿਹਾ ਪਾਉਂਦੇ ਆ ਤੇ ਇਹਦੇ ਤੇ ਆਪਾਂ ਫਰੈਸ਼ ਕੱਟਿਆ ਹੋਇਆ ਹਰਾ ਧਨੀਆ, ਤੇ ਜਿਹਦੇ ਨਾਲ ਕਿ ਸਬਜ਼ੀ ਆਪਣੀ ਹੋਰ ਵੀ ਜ਼ਿਆਦਾ ਟੇਸਟੀ ਹੋ ਜਾਏਗੀ। ਇਹ ਸੀ ਸਾਡੀ ਅੱਜ ਦੀ ਬਹੁਤ ਹੀ ਟੇਸਟੀ ਤੇ ਮਜ਼ੇਦਾਰ ਰੈਸਪੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆ ਕੇ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।